ਕਿਸੇ ਪਿੰਡ 'ਚ ਘਰ ਦੇ ਬਾਹਰ ਬਣੇ ਸੋਹਣੇ ਜਿਹੇ ਬਗੀਚੇ ਦੇ ਅੰਦਰ ਜਸਰਾਜ ਦੇ ਦਾਦੀ ਜੀ ਕੁਰਸੀ ਤੇ ਖਿੜੇ ਹੋਏ ਚਿਹਰੇ ਨਾਲ ਬੈਠੇ ਹੋਏ ਸਨ। ਅੱਠ ਕੁ ਵਰਿਆਂ ਦਾ ਜਸਰਾਜ ਦੌੜਾ ਦੌੜਾ ਆਇਆ ਤੇ ਦਾਦੀ ਜੀ ਨੂੰ ਘੁੱਟ ਕੇ ਜੱਫੀ ਪਾ ਕੇ ਪਿਆਰ ਨਾਲ ਪੁੱਛਣ ਲੱਗਾ, ਦਾਦੀ ਦਾਦੀ, ਅੱਜ ਤੁਸੀਂ ਮੈਨੂੰ ਕਿਹੜੀ ਕਹਾਣੀ ਸੁਣਾਓਗੇ? ਦਾਦੀ ਜੀ ਕਹਿਣ ਲੱਗੇ, ਚੱਲ ਪੁੱਤ, ਅੱਜ ਮੈਂ ਤੈਨੂੰ sikhi ਦੇ ਅਸੂਲਾਂ ਵਿੱਚੋਂ ਸੇਵਾ ਭਾਵਨਾ ਦੇ ਨਾਲ ਜੁੜੀ ਇੱਕ ਕਹਾਣੀ ਸੁਣਾਉਣੀ ਆ। ਜਸਰਾਜ ਕਹਿੰਦਾ, ਠੀਕ ਹੈ ਦਾਦੀ ਜੀ। ਫਿਰ ਦਾਦੀ ਜੀ ਨੇ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਇੱਕ ਵਾਰ ਕਿਸੇ ਜੰਗ ਦੀ ਵਜ੍ਹਾ ਕਰਕੇ ਬਹੁਤ ਸਾਰੇ ਪਰਿਵਾਰ ਰੋਟੀ ਪਾਣੀ ਤੋਂ ਵੀ ਆਵਾਜ਼ਾਰ ਹੋ ਗਏ। ਹਾਲਾਤ ਬੜੇ ਹੀ ਤਰਸਯੋਗ ਜਿਹੇ ਬਣੇ ਹੋਏ ਸਨ। ਇੱਕ ਔਰਤ ਆਪਣੇ ਘਰ ਦੇ ਵਿੱਚ ਬਚੀ ਖੁਚੀ ਕੇਵਲ ਤੇ ਕੇਵਲ ਇੱਕੋ ਇੱਕ ਰੋਟੀ ਭੁੱਖ ਦੇ ਨਾਲ ਨਿਢਾਲ ਜਿਹੇ ਹੋਏ ਆਪਣੇ ਬੱਚਿਆਂ ਨੂੰ ਖਵਾਉਣ ਹੀ ਲੱਗੀ ਸੀ ਤਾਂ ਅਚਾਨਕ ਕਿਸੇ ਦੀ ਆਵਾਜ਼ ਸੁਣ ਕੇ ਦੂਜੇ ਪਾਸੇ ਨੂੰ ਮੁੜੀ। ਉਹਨੇ ਰੋਟੀ ਲਈ ਵਿਲਕਦਾ ਇੱਕ ਬੱਚਾ ਦੇਖਿਆ ਤੇ ਉਹ ਰੋਟੀ ਉਹਨੇ ਖਿੜੇ ਮੱਥੇ ਉਸ ਬੱਚੇ ਨੂੰ ਖਵਾ ਦਿੱਤੀ। ਅਗਲੇ ਦਿਨ ਉਸ ਬੱਚੇ ਨੇ ਇਹ ਗੱਲ ਪਿੰਡ ਦੇ ਕਿੰਨਿਆਂ ਹੀ ਲੋਕਾਂ ਦੇ ਨਾਲ ਸਾਂਝੀ ਕੀਤੀ। ਜਦੋਂ ਇਹ ਖਬਰ ਘੁੰਮਦੀ ਘੁੰਮਦੀ ਸਰਦੇ ਪੁੱਜਦੇ ਘਰਾਂ ਵਾਲਿਆਂ ਤੱਕ ਪਹੁੰਚੀ ਤਾਂ ਉਹ ਗਰੀਬ ਪਰ ਸੇਵਾ ਤੇ ਸਿਦਕ ਦੀ ਮੂਰਤ ਉਸ ਔਰਤ ਦੇ ਘਰ ਬਹੁਤ ਸਾਰਾ ਅਨਾਜ ਤੇ ਹੋਰ ਜ਼ਰੂਰੀ ਦੀਆਂ ਚੀਜ਼ਾਂ ਪੁੱਜਦੀਆਂ ਕਰ ਗਏ। ਤੇ ਇੰਜ ਦਾਦੀ ਨੇ ਆਪਣੇ ਪੋਤਰੇ ਨੂੰ ਸਮਝਾਇਆ ਕਿ ਸੇਵਾ ਭਾਵਨਾ ਵਾਲੇ ਦੀ ਸਾਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਲੈਂਦੇ ਹਨ। ਜਸਰਾਜ ਸਿੰਘ ਦੇ ਚਿਹਰੇ ਤੇ ਚਮਕ ਆ ਗਈ ਤੇ ਕਹਿਣ ਲੱਗਿਆ, ਦਾਦੀ ਜੀ, ਮੈਂ ਵੀ ਹਰ ਲੋੜਵੰਦ ਦੀ ਮਦਦ ਕਰਿਆ ਕਰਾਂਗਾ। ਤਾਂ ਫਿਰ ਦਾਦੀ ਜੀ ਨੇ ਘੁੱਟ ਕੇ ਜਸਰਾਜ ਨੂੰ ਆਪਣੇ ਸੀਨੇ ਦੇ ਨਾਲ ਲਾ ਲਿਆ। ਫਿਰ ਇੱਕ ਦਿਨ ਜਸਰਾਜ ਨੂੰ ਵੀ ਭੁੱਖ ਦਾ ਸਤਾਇਆ ਇੱਕ ਆਦਮੀ ਮਿਲਿਆ। ਉਹਨੇ ਆਪਣੇ ਸਕੂਲ ਵਾਲੇ ਟਿਫਨ ਚੋਂ ਖਾਣਾ ਕੱਢ ਕੇ ਉਸ ਆਦਮੀ ਨੂੰ ਦੇ ਦਿੱਤਾ। ਫਿਰ ਉਹੀ ਪੁਰਾਣੀ ਕਹਾਣੀ ਵਾਂਗ ਉਸ ਆਦਮੀ ਨੇ ਵੀ ਸਾਰੇ ਪਿੰਡ ਵਾਸੀਆਂ ਨੂੰ ਜਸਰਾਜ ਦੀ ਸੇਵਾ ਭਾਵਨਾ ਵਾਲਾ ਕਿੱਸਾ ਸੁਣਾਇਆ। ਸਾਰੇ ਹੀ ਲੋਕ ਬੇਹੱਦ ਪ੍ਰਭਾਵਿਤ ਹੋਏ। ਜਦੋਂ ਦਾਦੀ ਜੀ ਨੂੰ ਇਹ ਗੱਲ ਕਿਸੇ ਨੇ ਦੱਸੀ ਤਾਂ ਉਹ ਜਸਰਾਜ ਵੱਲ ਦੇਖ ਕੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਏ। ਹੁਣ ਜਸਰਾਜ ਸਿੰਘ ਮਾਨੋ ਖਿੜੇ ਹੋਏ ਚਿਹਰੇ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਨੇਹਾ ਦੇ ਰਿਹਾ ਹੋਵੇ ਕਿ ਸੱਚਮੁੱਚ ਹੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਜ਼ਰੂਰਤਮੰਦਾਂ ਦੀ ਮਦਦ ਕਰਨ ਦੇ ਨਾਲ ਚਿੱਤ ਐਨ ਪ੍ਰਸੰਨ ਹੋ ਜਾਂਦਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਢੇਰ ਸਾਰੀਆਂ ਖੁਸ਼ੀਆਂ ਮਿਲਦੀਆਂ ਨੇ।